ਸਰਕਾਰਾਂ ਨਹੀਂ ਚਾਹੁੰਦੀਆਂ ਆਪਣੇ ਵਿਰੋਧੀ ਨੂੰ ਜੇਲ੍ਹ ਚੋਂ ਬਾਹਰ ਨਿਕਲੇ। ਕਿ ਅੰਮ੍ਰਿਤਪਾਲ ਪੰਜਾਬ ਦਾ ਇੱਕ ਬਹੁਤ ਵੱਡਾ ਨੇਤਾ ਬਣ ਕੇ ਉੱਭਰ ਰਿਹਾ। ਉਹਦੀ ਚੁੱਪ ਦੀ ਆਵਾਜ਼ ਗੂੰਜਦੀ ਆ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ। ਜਿਹੜੇ ਪੰਥਕ ਕਹਾਉਂਦੇ ਆ ਸੁਖਬੀਰ ਬਾਦਲ ਹੋਣੀ, ਉਹਨਾਂ ਦੇ ਖੇਮੇ ਵਿੱਚ ਬੜਾ ਗੂੰਜਦਾ ਉਹ। ਪੰਜਾਬ ਸਰਕਾਰ ਚਾਹੁੰਦੀ ਆ ਬਾਹਰ ਨਾ ਆਵੇ, ਪਰ ਕੋਰਟ ਨੇ ਫੈਸਲਾ ਕਰਨਾ ਹੈ ਕਿ ਉਹ ਬਾਹਰ ਆਵੇਗਾ ਕਿ ਨਹੀਂ ਆਵੇਗਾ।
MP Amritpal Singh ਉਹਨਾਂ ਦੇ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ NSA ਲੱਗਿਆ ਹੈ ਤੇ ਉਹ ਖਡੂਰ ਸਾਹਿਬ ਤੋਂ MP ਵੀ ਨੇ ਤੇ ਉਹਨਾਂ ਵੱਲੋਂ ਲਗਾਤਾਰ ਪਟੀਸ਼ਨਾਂ ਦਾਖਲ ਕੀਤੀਆਂ ਜਾਂਦੀਆਂ ਨੇ NSA ਨੂੰ ਰੱਦ ਕਰਨ ਲੈ ਕੇ। ਪਰ ਹੁਣ ਉਹਨਾਂ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਸਰਦ ਰੁੱਤ ਦਾ ਸੈਸ਼ਨ ਹੈ ਲੋਕ ਸਭਾ ਦਾ, ਮੈਂ ਉਹਦੇ ਵਿੱਚ ਜਾਣਾ ਚਾਹੁੰਦਾ, ਪਰ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਦਿੱਤਾ ਜਾਂਦਾ ਹੈ ਵੀ ਤੁਸੀਂ ਵਿਚਾਰ ਕਰੋ ਇੱਕ ਹਫ਼ਤੇ ਦੇ ਅੰਦਰ, ਪਰ ਪੰਜਾਬ ਸਰਕਾਰ ਇਨਕਾਰ ਕਰ ਦਿੰਦੀ ਹੈ ਜੀ।
ਪੰਜਾਬ ਸਰਕਾਰ ਅਸਲ 'ਚ ਪੰਜਾਬ ਸਰਕਾਰ ਦੇ ਇਨਕਾਰ ਕਰਨ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਉਹਦਾ ਅਦਾਲਤਾਂ ਨੇ ਫੈਸਲਾ ਕਰਨਾ ਹੁੰਦਾ। ਸਰਕਾਰਾਂ ਨਹੀਂ ਚਾਹੁੰਦੀਆਂ ਆਪਣੇ ਵਿਰੋਧੀ ਨੂੰ ਜੇਲ੍ਹ ਚੋਂ ਬਾਹਰ ਨਿਕਲੇ। ਕੌਣ ਚਾਹੁੰਦਾ ਜੀ? ਉਹ ਸਕੇ ਭਰਾਵਾਂ ਨੂੰ ਨਹੀਂ ਚਾਹੁੰਦਾ ਜਿਹੜਾ ਵਿਰੋਧੀ ਹੋ ਜਾਵੇ, ਉਹ ਵੀ ਸਕੇ ਭਰਾ ਨੂੰ ਵੀ ਚਾਹੁੰਦਾ ਹੋਵੇ, ਸਕੇ ਭਰਾ ਕਹਿੰਦਾ ਇੱਥੋਂ ਚੱਲ ਪਰਾਂ ਕੰਮ ਕਰ ਤੂੰ। ਇਸ ਕਰਕੇ ਅੰਮ੍ਰਿਤਪਾਲ ਪੰਜਾਬ ਦਾ ਇੱਕ ਬਹੁਤ ਵੱਡਾ ਨੇਤਾ ਬਣ ਕੇ ਉੱਭਰ ਰਿਹਾ। ਜੇਲ੍ਹ 'ਚ ਬੈਠਾ, ਕਹਿੰਦੇ ਚੁੱਪ ਦੀ ਵੀ ਆਵਾਜ਼ ਹੁੰਦੀ ਆ, ਅੰਮ੍ਰਿਤਪਾਲ ਦੀ ਚੁੱਪ ਦੀ ਵੀ ਆਵਾਜ਼ ਆ ਇਸ ਟਾਈਮ ਪੰਜਾਬ ਦੇ ਵਿੱਚ, ਉਹਦੀ ਆਵਾਜ਼ ਗੂੰਜਦੀ ਆ। ਕੱਲ੍ਹ ਦਾ ਹਾਲੇ ਜੰਮਿਆ ਬੰਦਾ ਹੈਗਾ, ਜੇਲ੍ਹ 'ਚ ਬੈਠਾ, ਉਹਦਾ ਬੰਦਾ ਤੀਜੇ ਨੰਬਰ ਤੇ ਆ, ਤਰਨ ਤਾਰਨ 'ਚ ਆ ਜਾਂਦਾ ਤੀਜੇ ਨੰਬਰ ਤੇ। ਕਿੱਡੀ ਵੱਡੀ ਗੱਲ ਹੈ। ਕਿਹੜਾ ਬੰਦਾ ਪੁੱਛਦਾ ਨਵੀਆਂ ਪਾਰਟੀਆਂ ਨੂੰ, ਕਿਹੜਾ ਮੂੰਹ ਲਾਉਂਦਾ ਜੀ? ਮਤਲਬ ਕਿ ਉਸ ਬੰਦੇ ਦੀ ਚੁੱਪ ਹੈ, ਚੁੱਪ, ਬੰਦਾ ਬੋਲਦਾ ਨਹੀਂ, ਨਾ ਉਹਦੀ ਆਵਾਜ਼ ਬਾਹਰ ਆ ਰਹੀ ਹੈ, ਉਹਦੀ ਚੁੱਪ ਦੀ ਆਵਾਜ਼ ਗੂੰਜਦੀ ਆ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਅੰਮ੍ਰਿਤਪਾਲ ਦੀ। ਜੇਕਰ ਅੰਮ੍ਰਿਤਪਾਲ ਬਾਹਰ ਆ ਜਾਂਦਾ, ਕਿੱਡਾ ਵੱਡਾ ਕੰਮ ਕੀਤਾ ਪੰਜਾਬ ਸਰਕਾਰ ਨੇ। ਅੰਮ੍ਰਿਤਸਰ ਦੇ DC ਦੇ ਹਵਾਲੇ ਨਾਲ ਲਿਖ ਕੇ ਦੇਤਾ ਕਿ ਜੀ ਇਹਨੂੰ ਪਰੋਲ ਨਹੀਂ ਮਿਲਣੀ ਚਾਹੀਦੀ, ਇਹਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਕਿੱਡੀ ਬੜੀ ਆਵਾਜ਼ ਆ ਚੁੱਪ ਦੀ, ਮਤਲਬ ਕਿ ਦੈਂਗੜ ਦੈਂ ਬੋਲੀ ਜਾਂਦੀ ਆ, ਵੱਡੇ ਪੱਧਰ ਤੇ ਬੋਲਦੀ ਆ ਅੰਮ੍ਰਿਤਪਾਲ ਦੀ ਆਵਾਜ਼। ਇਹਨੂੰ ਕਹਿੰਦੇ ਆ ਚੁੱਪ ਦੀ ਆਵਾਜ਼। ਤੇ ਚੁੱਪ ਦੀ ਆਵਾਜ਼ ਜਿਹੜੀ ਹੁੰਦੀ ਆ, ਹੁੰਦੀ ਬੜੀ ਖਤਰਨਾਕ ਹੈ। ਅੰਮ੍ਰਿਤਪਾਲ ਦੀ ਚੁੱਪ ਦੀ ਆਵਾਜ਼ ਬਾਹਰ ਆ ਰਹੀ ਹੈ, ਪੰਜਾਬ ਦੇ ਵਿੱਚ ਗੂੰਜ ਰਹੀ ਹੈ, ਪੰਜਾਬ ਤੋਂ ਲੈ ਕੇ ਦਿੱਲੀ ਤੱਕ, ਦਿੱਲੀ ਤੋਂ ਲੈ ਕੇ ਲੋਕ ਸਭਾ ਤੱਕ ਉਹਦੀ ਆਵਾਜ਼। ਚੁੱਪ ਨਾ ਬੋਲ ਰਿਹਾ ਲੋਕ ਸਭਾ ਦੇ ਵਿੱਚ ਉਹ ਬੰਦਾ ਜਾ ਕੇ, ਨਾ ਉਹ ਜਾ ਰਿਹਾ ਉੱਥੇ, ਪਰ ਫਿਰ ਵੀ ਉਹਦੀ ਆਵਾਜ਼ ਗੂੰਜਦੀ ਆ। ਐਡਾ ਬੜਾ ਡਰ ਹੈ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦਾ। ਉਹਦੇ ਆਪਣੇ ਭਾਈ ਨੇ ਜਿਹੜੇ ਪੰਥਕ ਕਹਾਉਂਦੇ ਆ ਸੁਖਬੀਰ ਬਾਦਲ ਹੋਣੀ, ਉਹਨਾਂ ਦੇ ਖੇਮੇ ਵਿੱਚ ਬੜਾ ਗੂੰਜਦਾ ਉਹ, ਯਾਰ ਇਹ ਬੰਦਾ ਬਾਹਰ ਆ ਗਿਆ, ਪਰੇਸ਼ਾਨ ਕਰੇਗਾ ਆਪਾਂ ਨੂੰ।
ਦੂਜੇ ਪਾਸੇ ਆਹ ਹੈਗੇ ਨੇ ਕਾਂਗਰਸੀ, ਉਹ ਉਹਦੇ ਖੇਮੇ 'ਚ ਗੂੰਜਦਾ ਅੰਮ੍ਰਿਤਪਾਲ, ਇਹ ਬੰਦਾ ਗਲਤ ਕੰਮ ਕਰੇਗਾ ਯਾਰ ਆ ਕੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਦੇ ਗਲਿਆਰਿਆਂ ਵਿੱਚ ਬੜਾ ਗੂੰਜਦਾ ਅੰਮ੍ਰਿਤਪਾਲ, ਇਹ ਬੰਦਾ ਖਰਾਬ ਕਰੇਗਾ ਯਾਰ ਆ ਕੇ। ਅੰਮ੍ਰਿਤਪਾਲ ਐਡੀ ਵੱਡੀ ਧਿਰ ਬਣ ਚੁੱਕਿਆ ਪੰਜਾਬ ਦੇ ਵਿੱਚ ਕਿ ਉਸ ਤੋਂ ਸਿਆਸੀ ਸੱਤਾਧਾਰੀ ਲੋਕ ਡਰਦੇ ਆ। ਲਿਖ ਕੇ ਦਿੱਤਾ ਕਿ ਇਹਨੂੰ ਪੈਰੋਲ ਜ਼ਮਾਨਤ ਨਾ ਦਿਓ, ਇਹਨੂੰ ਜ਼ਮਾਨਤ ਦਿਓਗੇ ਤਾਂ ਪੰਜਾਬ ਦੇ ਵਿੱਚ ਖਤਰਾ ਹੈਗਾ। ਪਰ ਇਹ ਫੈਸਲਾ ਕਿਹਨੇ ਕਰਨਾ ਹੁਣ? ਸਟੇਟ ਚਾਹੁੰਦੀ ਹੁੰਦੀ ਆ ਵਿਰੋਧੀਆਂ ਨੂੰ ਜੇਲ੍ਹ 'ਚ ਰੱਖਣਾ, ਰਾਜ ਚਾਹੁੰਦਾ ਹੁੰਦਾ ਵਿਰੋਧੀਆਂ ਨੂੰ ਜੇਲ੍ਹ 'ਚ ਰੱਖਣਾ, ਪਰ ਇਹ ਫੈਸਲਾ ਕਿਹਨੇ ਕਰਨਾ ਹੁਣ? ਜੇਲ੍ਹ 'ਚ ਜ਼ਮਾਨਤ ਹੋਵੇਗੀ ਜਾਂ ਨਹੀਂ ਹੋਵੇਗੀ, ਕਿਹਨੇ ਕਰਨਾ? ਮਾਨਯੋਗ ਅਦਾਲਤ ਨੇ ਕਰਨਾ। ਇਹ ਤਾਂ ਰਾਸਤ ਦਾ ਵੀ ਜਿਹੜਾ ਕਿ ਸੁਪਰੀਮ ਕੋਰਟ ਨੇ ਜ਼ਮਾਨਤ ਰੱਖ ਉਹਦਾ ਫੈਸਲਾ ਰਾਖਵਾਂ ਰੱਖ ਲਿਆ ਦਿੱਲੀ ਵਾਲੇ ਦੰਗਿਆਂ ਦੇ ਮਾਮਲੇ ਵਿੱਚ, ਰਾਸਤ ਉਹਨੇ ਵੀ ਤਾਂ ਰਾਖਵਾਂ ਰੱਖ ਲਿਆ। ਉੱਥੇ ਵੀ ਕੁਝ ਉਹ ਵੀ ਨਹੀਂ ਚਾਹੁੰਦੀ, ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਬਾਹਰ ਆਉਣ ਉਹ। ਵੱਡੇ ਪੱਧਰ ਤੇ ਜ਼ੋਰ ਲਾਇਆ ਪਿਆ, ਇਹੀ ਬੰਦੇ ਨੇ ਜੀ ਸਰਕਾਰ ਤੋੜਨ ਲੱਗੇ ਸੀਗੇ, ਕੇਂਦਰ ਸਰਕਾਰ ਨੂੰ ਖਤਮ ਕਰਨ ਲੱਗੇ ਸੀ, ਬੜੇ ਵੱਡੇ ਪੱਧਰ ਤੇ ਇਲਜ਼ਾਮ ਨੇ। ਆਹੀ ਜਿਹੜਾ ਇਹ ਅੰਮ੍ਰਿਤਪਾਲ ਨੂੰ ਵੀ ਪੰਜਾਬ ਸਰਕਾਰ ਚਾਹੁੰਦੀ ਆ ਬਾਹਰ ਨਾ ਆਵੇ, ਪਰ ਕੋਰਟ ਨੇ ਫੈਸਲਾ ਕਰਨਾ ਹੈ ਕਿ ਉਹ ਬਾਹਰ ਆਵੇਗਾ ਕਿ ਨਹੀਂ ਆਵੇਗਾ।
MP Amritpal Singh ਉਹਨਾਂ ਦੀ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ NSA ਲੱਗਿਆ ਹੈ ਤੇ ਉਹ ਖਡੂਰ ਸਾਹਿਬ ਤੋਂ MP ਵੀ ਨੇ ਤੇ ਉਹਨਾਂ ਵੱਲੋਂ ਲਗਾਤਾਰ ਪਟੀਸ਼ਨਾਂ ਦਾਖਲ ਕੀਤੀਆਂ ਜਾਂਦੀਆਂ ਨੇ NSA ਨੂੰ ਰੱਦ ਕਰਨ ਲੈ ਕੇ। ਪਰ ਹੁਣ ਉਹਨਾਂ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਸਰਦ ਰੁੱਤ ਦਾ ਸੈਸ਼ਨ ਹੈ ਲੋਕ ਸਭਾ ਦਾ, ਮੈਂ ਉਹਦੇ ਵਿੱਚ ਜਾਣਾ ਚਾਹੁੰਦਾ, ਪਰ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਦਿੱਤਾ ਜਾਂਦਾ ਹੈ ਵੀ ਤੁਸੀਂ ਵਿਚਾਰ ਕਰੋ ਇੱਕ ਹਫ਼ਤੇ ਦੇ ਅੰਦਰ, ਪਰ ਪੰਜਾਬ ਸਰਕਾਰ ਇਨਕਾਰ ਕਰ ਦਿੰਦੀ ਹੈ ਜੀ।
ਪੰਜਾਬ ਸਰਕਾਰ ਅਸਲ 'ਚ ਪੰਜਾਬ ਸਰਕਾਰ ਦੇ ਇਨਕਾਰ ਕਰਨ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਉਹ ਤਾਂ ਅਦਾਲਤਾਂ ਨੇ ਫੈਸਲਾ ਕਰਨਾ ਹੁੰਦਾ। ਸਰਕਾਰਾਂ ਨਹੀਂ ਚਾਹੁੰਦੀਆਂ ਆਪਣੇ ਵਿਰੋਧੀ ਨੂੰ ਜੇਲ੍ਹ ਚੋਂ ਬਾਹਰ ਨਿਕਲੇ। ਕੌਣ ਚਾਹੁੰਦਾ ਜੀ? ਉਹ ਸਗੇ ਭਰਾਵਾਂ ਨੂੰ ਨਹੀਂ ਚਾਹੁੰਦਾ ਜਿਹੜਾ ਵਿਰੋਧੀ ਹੋ ਜਾਵੇ, ਉਹ ਵੀ ਸਗੇ ਭਰਾ ਨੂੰ ਵੀ ਚਾਹੁੰਦਾ ਹੋਵੇ, ਸਗੇ ਭਰਾ ਕਹਿੰਦਾ ਇੱਥੋਂ ਚੱਲ ਪਰਾਂ ਕੰਮ ਕਰ ਤੂੰ। ਇਸ ਕਰਕੇ ਅੰਮ੍ਰਿਤਪਾਲ ਪੰਜਾਬ ਦਾ ਇੱਕ ਬਹੁਤ ਵੱਡਾ ਨੇਤਾ ਬਣ ਕੇ ਉੱਭਰ ਰਿਹਾ। ਜੇਲ੍ਹ 'ਚ ਬੈਠਾ, ਕਹਿੰਦੇ ਚੁੱਪ ਦੀ ਵੀ ਆਵਾਜ਼ ਹੁੰਦੀ ਆ, ਅੰਮ੍ਰਿਤਪਾਲ ਦੀ ਚੁੱਪ ਦੀ ਵੀ ਆਵਾਜ਼ ਆ ਇਸ ਟਾਈਮ ਪੰਜਾਬ ਦੇ ਵਿੱਚ, ਉਹਦੀ ਆਵਾਜ਼ ਗੂੰਜਦੀ ਆ। ਕੱਲ੍ਹ ਦਾ ਹਾਲੇ ਜੰਮਿਆ ਬੰਦਾ ਹੈਗਾ, ਜੇਲ੍ਹ 'ਚ ਬੈਠਾ, ਉਹਦਾ ਬੰਦਾ ਤੀਜੇ ਨੰਬਰ ਤੇ ਆ, ਤਰਨ ਤਾਰਨ 'ਚ ਆ ਜਾਂਦਾ ਤੀਜੇ ਨੰਬਰ ਤੇ। ਕਿੱਡੀ ਵੱਡੀ ਗੱਲ ਹੈ। ਕਿਹੜਾ ਬੰਦਾ ਪੁੱਛਦਾ ਨਵੀਆਂ ਪਾਰਟੀਆਂ ਨੂੰ, ਕਿਹੜਾ ਮੂੰਹ ਲਾਉਂਦਾ ਜੀ? ਬਲਕਿ ਉਸ ਬੰਦੇ ਦੀ ਚੁੱਪ ਹੈ, ਚੁੱਪ, ਬੰਦਾ ਬੋਲਦਾ ਨਹੀਂ, ਨਾ ਉਹਦੀ ਆਵਾਜ਼ ਬਾਹਰ ਆ ਰਹੀ ਹੈ, ਉਹਦੀ ਚੁੱਪ ਦੀ ਆਵਾਜ਼ ਗੂੰਜਦੀ ਆ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਅੰਮ੍ਰਿਤਪਾਲ ਦੀ। ਜੇਕਰ ਅੰਮ੍ਰਿਤਪਾਲ ਬਾਹਰ ਆ ਜਾਂਦਾ, ਕਿੱਡਾ ਵੱਡਾ ਕੰਮ ਕੀਤਾ ਪੰਜਾਬ ਸਰਕਾਰ ਨੇ। ਅੰਮ੍ਰਿਤਸਰ ਦੇ ਡੀਸੀ ਦੇ ਹਵਾਲੇ ਨਾਲ ਲਿਖ ਕੇ ਦੇਤਾ ਕਿ ਜੀ ਇਹਨੂੰ ਪਰੋਲ ਨਹੀਂ ਮਿਲਣੀ ਚਾਹੀਦੀ, ਇਹਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ।
ਕਿੱਡੀ ਬੜੀ ਆਵਾਜ਼ ਆ ਚੁੱਪ ਦੀ, ਮਤਲਬ ਕਿ ਦੈਂਗੜ ਦੈਂ ਬੋਲੀ ਜਾਂਦੀ ਆ, ਵੱਡੇ ਪੱਧਰ ਤੇ ਬੋਲਦੀ ਆ ਅੰਮ੍ਰਿਤਪਾਲ ਦੀ ਆਵਾਜ਼। ਇਹਨੂੰ ਕਹਿੰਦੇ ਆ ਚੁੱਪ ਦੀ ਆਵਾਜ਼। ਤੇ ਚੁੱਪ ਦੀ ਆਵਾਜ਼ ਜਿਹੜੀ ਹੁੰਦੀ ਆ, ਹੁੰਦੀ ਬੜੀ ਖਤਰਨਾਕ ਹੈ। ਅੰਮ੍ਰਿਤਪਾਲ ਦੀ ਚੁੱਪ ਦੀ ਆਵਾਜ਼ ਬਾਹਰ ਆ ਰਹੀ ਹੈ, ਪੰਜਾਬ ਦੇ ਵਿੱਚ ਗੂੰਜ ਰਹੀ ਆ, ਪੰਜਾਬ ਤੋਂ ਲੈ ਕੇ ਦਿੱਲੀ ਤੱਕ, ਦਿੱਲੀ ਤੋਂ ਲੈ ਕੇ ਲੋਕ ਸਭਾ ਤੱਕ ਉਹਦੀ ਆਵਾਜ਼। ਚੁੱਪ ਨਾ ਬੋਲ ਰਿਹਾ ਲੋਕ ਸਭਾ ਦੇ ਵਿੱਚ ਉਹ ਬੰਦਾ ਜਾ ਕੇ, ਨਾ ਉਹ ਜਾ ਰਿਹਾ ਉੱਥੇ, ਪਰ ਫਿਰ ਵੀ ਉਹਦੀ ਆਵਾਜ਼ ਗੂੰਜਦੀ ਆ। ਐਡਾ ਬੜਾ ਡਰ ਹੈ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦਾ। ਉਹਦੇ ਆਪਣੇ ਭਾਈ ਨੇ ਜਿਹੜੇ ਪੰਥਕ ਕਹਾਉਂਦੇ ਆ, ਸੁਖਬੀਰ ਬਾਦਲ ਹੋਣੀ, ਉਹਨਾਂ ਦੇ ਖੇਮੇ ਵਿੱਚ ਬੜਾ ਗੂੰਜਦਾ ਉਹ, ਯਾਰ ਇਹ ਬੰਦਾ ਬਾਹਰ ਆ ਗਿਆ, ਪਰੇਸ਼ਾਨ ਕਰੇਗਾ ਆਪਾਂ ਨੂੰ। ਦੂਜੇ ਪਾਸੇ ਆਹ ਹੈਗੇ ਨੇ ਕਾਂਗਰਸੀ, ਉਹ ਉਹਨਾਂ ਦੇ ਖੇਮੇ 'ਚ ਗੂੰਜਦਾ ਅੰਮ੍ਰਿਤਪਾਲ, ਇਹ ਬੰਦਾ ਗਲਤ ਕੰਮ ਕਰੇਗਾ ਯਾਰ ਆ ਕੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਦੇ ਗਲਿਆਰਿਆਂ ਵਿੱਚ ਬੜਾ ਗੂੰਜਦਾ ਅੰਮ੍ਰਿਤਪਾਲ, ਇਹ ਬੰਦਾ ਖਰਾਬ ਕਰੇਗਾ ਯਾਰ ਆ ਕੇ। ਅੰਮ੍ਰਿਤਪਾਲ ਐਡੀ ਵੱਡੀ ਧਿਰ ਬਣ ਚੁੱਕਿਆ ਪੰਜਾਬ ਦੇ ਵਿੱਚ ਕਿ ਉਸ ਤੋਂ ਸਿਆਸੀ ਸੱਤਾਧਾਰੀ ਲੋਕ ਡਰਦੇ ਆ। ਲਿਖ ਕੇ ਦਿੱਤਾ ਕਿ ਇਹਨੂੰ ਪੈਰੋਲ ਜ਼ਮਾਨਤ ਨਾ ਦਿਓ, ਇਹਨੂੰ ਜ਼ਮਾਨਤ ਦਿਓਗੇ ਤਾਂ ਪੰਜਾਬ ਦੇ ਵਿੱਚ ਖਤਰਾ ਹੈਗਾ। ਪਰ ਇਹ ਫੈਸਲਾ ਕਿਹਨੇ ਕਰਨਾ ਹੁਣ? ਸਟੇਟ ਚਾਹੁੰਦੀ ਹੁੰਦੀ ਆ ਵਿਰੋਧੀਆਂ ਨੂੰ ਜੇਲ੍ਹ 'ਚ ਰੱਖਣਾ, ਰਾਜ ਚਾਹੁੰਦਾ ਹੁੰਦਾ ਵਿਰੋਧੀਆਂ ਨੂੰ ਜੇਲ੍ਹ 'ਚ ਰੱਖਣਾ, ਪਰ ਇਹ ਫੈਸਲਾ ਕਿਹਨੇ ਕਰਨਾ ਹੁਣ? ਜੇਲ੍ਹ 'ਚ ਜ਼ਮਾਨਤ ਹੋਵੇਗੀ ਜਾਂ ਨਹੀਂ ਹੋਵੇਗੀ, ਕਿਹਨੇ ਕਰਨਾ? ਮਾਨਯੋਗ ਅਦਾਲਤ ਨੇ ਕਰਨਾ। ਇਹ ਤਾਂ ਰਾਸਤ ਦਾ ਵੀ ਜਿਹੜਾ ਕਿ ਸੁਪਰੀਮ ਕੋਰਟ ਨੇ ਜ਼ਮਾਨਤ ਰੱਖ ਉਹਦਾ ਫੈਸਲਾ ਰਾਖਵਾਂ ਰੱਖ ਲਿਆ ਦਿੱਲੀ ਵਾਲੇ ਦੰਗਿਆਂ ਦੇ ਮਾਮਲੇ ਵਿੱਚ, ਰਾਸਤ ਉਹਨੇ ਵੀ ਤਾਂ ਰਾਖਵਾਂ ਰੱਖ ਲਿਆ। ਉੱਥੇ ਵੀ ਕੁਝ ਉਹ ਵੀ ਨਹੀਂ ਚਾਹੁੰਦੀ, ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਬਾਹਰ ਆਉਣ ਉਹ। ਵੱਡੇ ਪੱਧਰ ਤੇ ਜ਼ੋਰ ਲਾਇਆ ਪਿਆ, ਇਹੀ ਬੰਦੇ ਨੇ ਜੀ ਸਰਕਾਰ ਤੋੜਨ ਲੱਗੇ ਸੀਗੇ, ਕੇਂਦਰ ਸਰਕਾਰ ਨੂੰ ਖਤਮ ਕਰਨ ਲੱਗੇ ਸੀ, ਬੜੇ ਵੱਡੇ ਪੱਧਰ ਤੇ ਇਲਜ਼ਾਮ ਨੇ। ਆਹੀ ਜਿਹੜਾ ਇਹ ਅੰਮ੍ਰਿਤਪਾਲ ਨੂੰ ਵੀ ਪੰਜਾਬ ਸਰਕਾਰ ਚਾਹੁੰਦੀ ਆ ਬਾਹਰ ਨਾ ਆਵੇ, ਪਰ ਕੋਰਟ ਨੇ ਫੈਸਲਾ ਕਰਨਾ ਹੈ ਕਿ ਉਹ ਬਾਹਰ ਆਵੇਗਾ ਕਿ ਨਹੀਂ ਆਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।